ਬਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ? ਉਮੀਦ ਕਰਦੇ ਵੀ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਅਸੀਂ ਵੀ ਬਈ ਠੀਕ ਠਾਕ ਆ। ਬਈ ਇਹਨੂੰ ਹੋ ਗਿਆ ਬੁਖਾਰ। ਉਦੋਂ ਕਹਿਣਾ ਜਰਾਬਾਂ ਪਾ ਲਾ, ਟੋਪੀ ਲੈ ਲਾ, ਨਾ।
ਲੈ ਜਰਾ।
ਜਰਾਬਾਂ ਪਾ।
ਪਾਣੀ।
ਉਦੋਂ ਇਹਨਾਂ ਨੇ ਆਖੇ ਲੱਗਣਾ ਨੀ ਗਾ।
ਸਕੂਲੇ ਦੋ ਜਰਾਬਾਂ ਪਾ ਕੇ ਜਾਣਾ।
ਹੂੰ ਹੂੰ।
ਹੂੰ।
ਉਹ ਗੜਿਆਂ ਵਾਲੀ ਠੰਡ ਆ, ਲੱਗ ਜਾਂਦੀ ਹੈ, ਸੁੱਕੀ ਠੰਡ ਪੈਂਦੀ ਆ ਹੁਣ। ਚੱਲ ਪੈਰ ਕਰ ਉਰੇ। ਜਦੋਂ ਸਵੇਰੇ ਸਵੇਰੇ ਨਿੱਘੀ ਜਿਹੀ ਉੱਠ ਕੇ ਜਾਂਦੀ ਹੁੰਦੀ ਸੀਗੀ ਤੇ ਉਦੋਂ ਕਿਹੜਾ ਉੱਪਰ ਕੁਛ ਲੈ ਕੇ ਜਾਂਦੀ।
ਮੂੰਹ 'ਚ ਨਾ ਉਂਗਲ ਪਾ ਹੁਣ। ਗੋਲੀ ਖਾ ਲਈ?
ਹੂੰ। ਗਾਂ ਕਿੱਥੇ? ਹੂੰ।
ਹਾਂ।
ਗਾਂ
ਗਾਂ ਬੈਠੀ ਆਹ ਆਪਣੇ ਉੱਤੇ ਗੰਨੇ
ਕਿੱਥੇ? ਉਹਦਾ ਮੂੰਹ ਤਾਂ ਦੇਖਣਾ ਚਾਹੀਦਾ।
ਕਿਹਦਾ?
ਉਹਦਾ ਮੂੰਹ ਗਾਂ ਦਾ।
ਗਾਂ ਦਾ ਮੂੰਹ ਦੇਖ ਕੇ ਕੀ ਕਰਨਾ ਤੂੰ?
ਨਹੀਂ ਤਾਂ ਪਤਾ ਲੱਗੂਗਾ ਗਾਂ ਹੈ।
ਹੂੰ ਤੇ ਉਦਾਂ ਨਹੀਂ ਪਤਾ ਲੱਗਦਾ ਵੀ ਗਾਂ ਵਾ।
ਨਾ।
ਹੂੰ ਹੂੰ।
ਕੀ ਹੋ ਗਿਆ
ਵੀ ਦੋ ਗਲਾਸ।
ਹੈਂ?
ਧੁੱਪ ਲੱਗਦੀ ਕੰਬਲ ਦੇ ਵਿੱਚ?
ਹੂੰ।
ਕੰਬਲ ਦੇ ਵਿੱਚ ਧੁੱਪ ਤਾਂ ਨਹੀਂ ਲੱਗਣੀ, ਹਵਾ ਤਾਂ ਚੱਲੀ ਜਾਂਦੀ। ਸਗੋਂ ਵਧੀਆ ਤੈਨੂੰ ਗਰਮੈਸ਼ ਜੀ।
ਆਹੋ, ਜਿੰਨੀ ਗਰਮੈਸ਼ ਆਊਗੀ ਓਨਾ ਸਰੀਰ ਦੇ ਵਿੱਚ ਉਹ ਨਿਕਲੂਗਾ।
ਬਾਈ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ।
ਛੇ ਸੌ ਕਿੰਨੀ ਹੋ, ਇੱਕ ਤਾਂ ਛੇ ਸੌ।